ਸਰਕਾਰ ਅਤੇ ਪਾਰਟੀ ਵੱਲੋਂ ਰਹੀਆਂ ਹੋਈਆਂ ਕਮੀਆਂ, ਕੋਈ ਗਲਤੀਆਂ, ਕੋਈ ਖਾਮੀਆਂ ਜਾਂ ਜਿਹੜੇ ਵੀ ਘਟਨਾਕ੍ਰਮ ਸਰਕਾਰ ਵਿੱਚ ਹੋਏ, ਖਾਸ ਕਰਕੇ 2007 ਤੋਂ 17 ਦੇ ਵਿੱਚ, ਉਹਨਾਂ ਦੀ ਖਿਮਾ ਜਾਚਨਾ ਕੀਤੀ ਗਈ ਤੇ ਜੋ ਵੀ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਤਾਬਿਆਂ ਬੈਠ ਕੇ ਬਣਾਇਆ ਹੋਇਆ, ਜੋ ਵੀ ਉੱਥੋਂ ਹੁਕਮ ਫਸੀਲ ਤੋਂ ਸਿੰਘ ਸਾਹਿਬਾਨ ਸਤਿਕਾਰਯੋਗ ਨੇ ਉਹਨਾਂ ਨੇ ਜਾਰੀ ਕੀਤੇ, ਉਹ ਸਾਰਿਆਂ ਦੀ ਪਾਲਣਾ ਕੀਤੀ ਗਈ। ਭਾਵੇਂ ਉਹ ਤਨਖਾਹ ਸੀ, ਸੇਵਾ ਸੀ, ਜਿਸ ਤਰ੍ਹਾਂ ਦੀ ਵੀ ਉਹਨਾਂ ਨੇ ਸੇਵਾ, ਕੋਈ ਤਨਖਾਹ ਜਾਂ ਜੋ ਵੀ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉੱਥੋਂ ਫਸੀਲ ਤੋਂ ਸਿੰਘ ਸਾਹਿਬਾਨਾਂ ਵੱਲੋਂ ਸੁਣਾਇਆ ਗਿਆ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਅਤੇ ਸਮੁੱਚੀ ਲੀਡਰਸ਼ਿਪ ਨੇ ਮੰਨਿਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਭਾਵੇਂ ਕਿ ਕੁਝ ਘਟਨਾਵਾਂ ਦੇ ਵਿੱਚ ਬਿਲਕੁਲ ਵੀ ਉਹਨਾਂ ਦਾ ਮੈਂ ਸਮਝਦਾ ਕੋਈ ਰੋਲ ਨਹੀਂ, ਨਾ ਕਦੇ ਉਹਨਾਂ ਨੇ ਗੋਲੀ ਚਲਾਉਣ ਦਾ ਹੁਕਮ ਦਿੱਤਾ, ਨਾ ਕਦੇ ਅਕਾਲੀ ਦਲ ਨੇ ਕੋਈ ਬੇਅਦਬੀ ਕਰਾਈ। ਇਹ ਘਟਨਾਵਾਂ ਸਰਕਾਰ ਦੇ ਵਿੱਚ ਹੋਈਆਂ, ਪਰ ਕਿਉਂਕਿ ਉਹ ਪਾਰਟੀ ਨੂੰ ਲੀਡ ਕਰ ਰਹੇ ਸੀ, ਸਰਕਾਰ ਦੇ ਵਿੱਚ ਹੋਮ ਮਿਨਿਸਟਰ ਸੀ, ਉਹਨਾਂ ਨੇ ਸਾਰੀਆਂ ਇਹ ਸਰਕਾਰ ਦੇ ਵਿੱਚ ਹੋਈਆਂ ਘਟਨਾਵਾਂ ਦੀ ਜਿਹੜੀ ਆ ਉਹ ਗਲਤੀ ਆਪਣੀ ਝੋਲੀ ਪਵਾਈ ਕਿ ਸਾਡੀਆਂ ਕਮੀਆਂ ਰਹੀਆਂ। ਸਰਕਾਰ ਦੇ ਵਿੱਚ ਹੋਣੀਆਂ ਇਹ ਘਟਨਾਵਾਂ ਬਹੁਤ ਹੀ ਮੰਦਭਾਗੀਆਂ। ਬਾਰ-ਬਾਰ ਅਕਾਲੀ ਦਲ ਉਦੋਂ ਦਾ ਕਹਿੰਦਾ ਆ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨਾਂ ਨੂੰ ਉੱਥੋਂ ਸਿੰਘ ਸਾਹਿਬਾਨਾਂ ਜੀ ਵੱਲੋਂ ਕਈ ਤਰ੍ਹਾਂ ਦੇ ਹੁਕਮ ਨੇ ਜਿਹੜੇ ਉਹ ਵੀ ਜਾਰੀ ਕੀਤੇ ਗਏ। ਸਾਰੇ ਹੁਕਮ ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਨੇ ਮੰਨੇ। ਜੇ ਕੋਈ ਕਾਨੂੰਨੀ ਅੜਚਣ ਕਰਕੇ ਕਿਸੇ ਹੁਕਮ ਨੂੰ ਹੋਰ ਤਰੀਕੇ ਨਾਲ ਜਾਂ ਉਹ ਵੀ ਸਾਰਾ ਕੁਝ ਸਿੰਘ ਸਾਹਿਬਾਨ ਦੇ ਧਿਆਨ 'ਚ ਲਿਆਂਦਾ ਗਿਆ ਕਿ ਕਿਹੜੀਆਂ ਕਾਨੂੰਨੀ ਅੜਚਣਾਂ ਨੇ। ਬਾਕੀ ਸਾਰੇ ਹੁਕਮ ਜਿਹੜੇ ਮੈਂ ਸਮਝਦਾ ਕਿ ਇਨ ਬਿਨ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏ ਹੁਕਮਾਂ ਦੀ ਪਾਲਣਾ ਕੀਤੀ ਗਈ। ਤੇ ਖਾਸ ਗੱਲ ਇਹ ਦੇਖਣ ਨੂੰ ਮਿਲੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬਿਨਾਂ ਕਿਸੇ ਤਕਰੀਰ ਤੋਂ ਤੇ ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਨੇ ਬਿਨਾਂ ਕਿਸੇ ਤਕਰੀਰ ਤੋਂ ਸਾਰਾ ਕੁਝ ਆਪਣੀ ਝੋਲੀ ਪਾ ਲਿਆ। ਉਹ ਕਹਿੰਦੇ ਕੋਈ ਇੱਥੇ ਤਕਰੀਰਾਂ ਨਹੀਂ, ਕੋਈ ਦਲੀਲਾਂ ਨਹੀਂ, ਕਿ ਜਦੋਂ ਅਸੀਂ ਲਿਖ ਕੇ ਹੀ ਪਹਿਲਾਂ ਦੇ ਦਿੱਤਾ ਕਿ ਜੋ ਵੀ ਸਾਡੇ ਦੋਸ਼ ਲੱਗੇ ਸਾਰੇ ਝੋਲੀ ਪਾਓ, ਕਿਉਂਕਿ ਪੰਜਾਬ ਨੂੰ, ਪੰਥ ਨੂੰ ਲੋੜ ਆ ਅੱਗੇ ਵਧਣ ਦੀ। ਚਲੋ, ਪਰ ਕੁਝ ਲੀਡਰ ਸਾਹਿਬਾਨਾਂ ਵੱਲੋਂ ਉੱਥੇ ਤਕਰੀਰ ਵੀ ਕੀਤੀ ਗਈ। ਜੇ ਮੈਂ ਨਾਮ ਲਵਾਂ, ਖਾਸ ਕਰਕੇ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਪੂਰੀ ਦੁਨੀਆ 'ਚ ਬੈਠੇ ਸਿੱਖਾਂ ਨੇ ਦੇਖਿਆ ਕਿ ਕਿਵੇਂ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ ਕੇ ਉੱਥੇ ਤਕਰੀਰਾਂ ਕੀਤੀਆਂ। ਹੋਰ ਕਿਸੇ ਆਗੂ ਨੇ ਤਕਰੀਰਾਂ ਨਹੀਂ ਕੀਤੀਆਂ। ਉਹਨਾਂ ਨੇ ਤਕਰੀਰਾਂ ਕੀਤੀਆਂ ਕਿ ਮੈਂ ਇਹ ਨਹੀਂ ਕਿਹਾ, ਮੈਂ ਕੋਈ ਬਿਆਨ ਸਰਸੇ ਵਾਲੇ ਦੇ ਹੱਕ ਵਿੱਚ ਨਹੀਂ ਦਿੱਤਾ। ਮੈਂ ਖੋਲ੍ਹ ਕੇ ਗੱਲ ਕਰਾਂ, ਉਹਨਾਂ ਨੇ ਕਿਹਾ ਕਿ ਜਦੋਂ ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਗਈ ਤਾਂ ਮੈਂ ਉਹਦਾ ਕੋਈ ਸਮਰਥਨ ਨਹੀਂ ਕੀਤਾ, ਮੈਂ ਕੋਈ ਬਿਆਨ ਨਹੀਂ ਦਿੱਤਾ। ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਉੱਥੋਂ ਤੇ ਦੂਜੇ ਸਿੰਘ ਸਾਹਿਬਾਨ ਮੇਨ ਰਘਵੀਰ ਸਿੰਘ ਜੀ, ਉਹਨਾਂ ਵੱਲੋਂ ਉੱਥੋਂ ਬਿਆਨ ਵੀ ਦਿਖਾਏ ਗਏ ਕਿ ਭਾਈ ਆ ਤੁਹਾਡੇ ਬਿਆਨ ਨੇ, ਤੁਸੀਂ ਇਹ ਬਿਆਨਾਂ ਦਾ ਖੰਡਨ ਕੀਤਾ। ਫਿਰ ਕਹਿੰਦੇ ਮੈਂ ਖੰਡਨ ਨਹੀਂ ਕੀਤਾ, ਪਰ ਮੈਂ ਇਹ ਬਿਆਨ ਨਹੀਂ ਦਿੱਤਾ ਜੀ, ਇਹ ਮੇਰਾ ਬਿਆਨ ਪਾਰਟੀ ਨੇ ਆਪ ਹੀ ਬਣਾ ਦਿੱਤਾ ਗਿਆ। ਪੂਰੀ ਦੁਨੀਆ ਨੇ ਦੇਖਿਆ ਕਿ ਕਿਵੇਂ ਉਹਨਾਂ ਨੇ ਤਕਰੀਰ ਕੀਤੀ। ਉਹ ਬਾਰ-ਬਾਰ ਪੁੱਛ ਰਹੇ ਸੀ ਕਿ ਤੁਸੀਂ ਇਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤਖਤ ਦੇ ਸਾਹਮਣੇ ਬੈਠ ਕੇ ਕੀ ਤੁਸੀਂ ਇਹ ਗੱਲ ਮੰਨਦੇ ਹੋ ਕਿ ਮੈਂ ਕੋਈ ਇਹਦੀ ਹਮਾਇਤ ਨਹੀਂ ਕੀਤੀ? ਕਹਿੰਦੇ ਮੈਂ ਕੋਈ ਹਮਾਇਤ ਨਹੀਂ ਕੀਤੀ, ਮੈਂ ਕੋਈ ਬਿਆਨ ਨਹੀਂ ਲਾਇਆ। ਸੰਗਤ ਦੇ ਸਾਹਮਣੇ ਗੇੜਾ ਲਵਾਇਆ, ਕਹਿੰਦੇ ਮੈਂ ਕੋਈ ਬਿਆਨ ਨਹੀਂ ਲਾਇਆ। ਪਰ ਮੈਂ ਕੁਝ ਤੁਹਾਨੂੰ ਇਹੋ ਜਿਹਾ ਦਿਖਾਉਣਾ ਚਾਹੁੰਦਾ ਜਿਹੜਾ ਇਹ ਗੱਲ ਬਿਲਕੁਲ ਸਾਬਤ ਕਰਦਾ ਹੈ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਦੇ ਤਖਤ ਦੇ ਸਾਹਮਣੇ ਖੜ ਕੇ ਕਿਵੇਂ ਬਿਲਕੁਲ ਸਰੇਆਮ ਝੂਠ ਬੋਲ ਕੇ ਆਏ ਨੇ। ਹਾਲਾਂਕਿ ਇਹ ਗੱਲ ਦੀ ਬੜੀ ਤਕਲੀਫ ਹੋਣੀ ਇਹਨਾਂ ਨੂੰ, ਪਰ ਮੈਂ ਇਹ ਸੋਚਦਾ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਬੈਠੇ ਆ ਕਿ ਮਰ ਇੱਕ ਨੇ ਹਰੇਕ ਨੇ ਜਾਣਾ। ਯਾਰ ਜੇ ਇਹ ਲੀਡਰ ਛੇਵੇਂ ਪਾਤਸ਼ਾਹ ਦੇ ਸਾਹਮਣੇ ਖੜ ਕੇ, ਤਖਤ ਦੇ ਸਾਹਮਣੇ ਖੜ ਕੇ ਐਡਾ ਵੱਡਾ ਝੂਠ ਬੋਲ ਸਕਦੇ ਨੇ ਤਾਂ ਕਿਹਦੇ ਸਕੇ ਹੋਣਗੇ? ਉਹਨਾਂ ਦੀ ਹਮਾਇਤ ਕਰਨ ਵਾਲੇ, ਉਹਨਾਂ ਦੇ ਹੱਕ ਦੇ ਵਿੱਚ ਕੋਈ ਬੋਲਣ ਵਾਲਾ, ਕੋਈ ਪੋਸਟ ਪਾਉਣ ਵਾਲਾ ਇਹ ਸੋਚ ਲਵੇ, ਪਹਿਲਾਂ ਇਹ ਸੋਚ ਲਵੇ ਕਿ ਤੁਸੀਂ ਸੱਚ ਨਾਲੋਂ ਕਿ ਝੂਠ ਨਾਲੋਂ। ਤੁਸੀਂ ਉਹ ਬੰਦੇ ਨਾਲੋਂ ਕਿ ਜਿਹੜੇ ਛੇਵੇਂ ਪਾਤਸ਼ਾਹ ਦੇ ਤਖਤ ਦੇ ਸਾਹਮਣੇ ਖੜ ਕੇ ਝੂਠ ਬੋਲ ਗਿਆ, ਜਾਂ ਉਹਦੇ ਖਿਲਾਫ ਹੋ। ਕਿਉਂਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਦੇ ਮੈਂ ਲਗਾਤਾਰ ਬਿਆਨ ਸੁਣਦਾ ਆ ਰਿਹਾ ਕਿ ਅਕਾਲੀ ਦਲ ਜਥੇਦਾਰ ਸਾਹਿਬਾਨਾਂ ਦਾ ਹੁਕਮ ਨਹੀਂ ਮੰਨ ਰਿਹਾ ਜੀ, ਅਕਾਲੀ ਦਲ ਇਹ ਨਹੀਂ ਕਰ ਰਿਹਾ ਜੀ, ਅਕਾਲੀ ਦਲ ਉਹ ਨਹੀਂ ਕਰ ਰਿਹਾ ਜੀ। ਪਹਿਲਾਂ ਤਾਂ ਇਹਨਾਂ ਨੂੰ ਬਾਹਰ ਨੱਠਣ ਦੀ ਬਹੁਤ ਕਾਹਲੀ ਸੀ। ਆ ਹੋਰ ਵੀ ਹੈਗੇ ਸਾਡੇ ਸੁਧਾਰ ਲਹਿਰ ਵਾਲੇ, ਇਹ ਸੁਧਾਰ ਲਹਿਰ ਨਹੀਂ, ਇਹ ਨਿਘਾਰ ਲਹਿਰ ਸੀ।
ਸੱਚ ਸੱਚ ਰਹਿਣਾ, ਝੂਠ ਝੂਠ ਰਹਿਣਾ, ਪਰ ਇੱਕ ਏਜੰਡਾ ਲੈ ਕੇ ਆਏ ਸੀ। ਚੁੱਪ ਤਾਂ ਸੀ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਬੰਨੇ ਹੋਏ, ਪਰ ਬਾਰ-ਬਾਰ ਇਹਨਾਂ ਵੱਲੋਂ ਬਿਆਨ, ਬਾਰ-ਬਾਰ ਪਾਰਟੀ ਨੂੰ ਜਾਂ ਲੀਡਰਸ਼ਿਪ ਨੂੰ ਘੇਰਨ ਦੀ ਜਾਂ ਬਦਨਾਮ ਕਰਨ ਦੀ ਕੋਸ਼ਿਸ਼ ਨੇ ਇਹ ਮਜਬੂਰ ਕੀਤਾ ਕਿ ਹੁਣ ਇਹਨਾਂ ਦਾ ਜਵਾਬ ਠੋਕ ਕੇ ਦਿੱਤਾ ਜਾਵੇ, ਖਾਸ ਕਰਕੇ ਉਹਨਾਂ ਗੱਲਾਂ ਦਾ ਜਿਹੜੀਆਂ ਗੱਲਾਂ ਨੂੰ ਲੈ ਕੇ ਯਾਰ ਛੇਵੇਂ ਪਾਤਸ਼ਾਹ ਦੇ ਤਖਤ ਦੇ ਅੱਗੇ ਝੂਠ। ਮੈਂ ਤਾਂ ਹੈਰਾਨ ਹਾਂ। ਚੰਦੂਮਾਜਰਾ ਸਾਹਿਬ, ਤੁਸੀਂ ਵੀ ਯੂਥ ਦੇ ਪ੍ਰਧਾਨ ਰਹੇ ਹੋ, ਪਹਿਲੇ ਪ੍ਰਧਾਨ ਸੀ, ਅੱਜ ਮੈਂ ਵੀ ਯੂਥ ਦਾ ਪ੍ਰਧਾਨ ਹਾਂ। ਤੁਸੀਂ ਸਾਨੂੰ ਕੀ ਵਿਰਾਸਤ ਵਿੱਚ ਦੇ ਕੇ ਗਏ ਹੋ? ਇਹਦਾ ਮਤਲਬ ਕਿ ਤੁਸੀਂ ਜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ, ਫਿਰ ਇਹਦਾ ਮਤਲਬ ਪੂਰੀ ਜ਼ਿੰਦਗੀ ਤੁਸੀਂ ਜਿਹੜੀ ਸਿਆਸਤ ਕੀਤੀ ਆ, ਫਿਰ ਉਹ ਕਿਹੜੇ ਲੈਵਲ ਦੀ ਕੀਤੀ ਹੋਊਗੀ। ਇਹ ਰਿਜ਼ਲਟ ਹੈ ਸਾਰੀ ਕੌਮ ਦੇ ਸਾਹਮਣੇ। ਤੇ ਇਹਨਾਂ ਦੇ ਨਾਲ ਸਪੋਰਟ ਕਰਨ ਵਾਲੇ ਜਾਂ ਇਹਨਾਂ ਦੀ ਚੱਕ ਤੇ ਚੱਲਣ ਵਾਲੇ, ਮੈਂ ਤਾਂ ਹੈਰਾਨ ਹਾਂ ਕਿ ਕਿਹੋ ਜਿਹੇ ਬੰਦੇ ਹੋਣਗੇ। ਆ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਹੁਣ। ਪਹਿਲਾਂ ਮੈਂ ਹੁਣ ਵੀਡੀਓ 5-7 ਮਿੰਟ ਦੀ ਆ, ਪਹਿਲੀ 3-4 ਮਿੰਟ ਦੀ ਜਿਹੜੀ ਜੋ ਕੁਝ 2 ਦਸੰਬਰ ਨੂੰ ਹੋਇਆ, ਉਹ ਤੋਂ ਬਾਅਦ 2015 ਚ ਕੀ ਕੁਝ ਕਿਹਾ ਸੀ, ਉਹ ਕੱਲੀ ਕੱਲੀ ਗੱਲ ਮੈਂ ਐਕਸਪਲੇਨ ਕਰੂੰਗਾ। ਮੀਡੀਆ ਨੂੰ ਬੇਨਤੀ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਤਖਤ ਦੇ ਸਾਹਮਣੇ ਝੂਠ ਬੋਲ ਕੇ ਗਏ ਇੱਕ ਲੀਡਰ ਦੀ, ਮੈਂ ਸਮਝਦਾ ਕਿ ਕਰਤੂਤ ਹੈ, ਇਹਨੂੰ ਜ਼ਰੂਰ ਦੁਨੀਆ ਦੇ ਸਾਹਮਣੇ ਲਿਆਂਦਾ ਜਾਵੇ ਤੇ ਇਹ ਪਤਾ ਲੱਗ ਸਕੇ ਕਿ ਸੱਚੇ ਕੌਣ ਨੇ, ਝੂਠੇ ਕੌਣ ਨੇ। ਉਹ ਵੀ ਸੀ ਜਿਨ੍ਹਾਂ ਨੇ ਤਕਰੀਰਾਂ ਨਹੀਂ ਕੀਤੀਆਂ ਤੇ ਸਾਰਾ ਕੁਝ ਝੋਲੀ ਪਾਇਆ, ਜਿਹਦੇ ਵਿੱਚ ਰੱਤਾ ਭਰ ਵੀ ਕੋਈ ਗੱਲ ਨਹੀਂ ਸੀ, ਪਰ ਉਹ ਵੀ ਨੇ ਜਿਨ੍ਹਾਂ ਨੇ ਸਾਰਾ ਕੁਝ ਕਿਹਾ ਤੇ ਸਰੇਆਮ ਮੁੱਕਰ ਗਏ। ਆਹ ਸੁਣ ਲਓ।
ਦਫ਼ਤਰ ਵੱਲੋਂ ਜਾਰੀ ਹੋਇਆ ਸੀ, ਮੇਰਾ ਇੱਕ ਥਾਂ ਤੇ ਦਾਖਲ ਕਰਾ ਲਿਆ ਲਗਾ ਤੋਂ। ਗੁਰੂ ਹਰਗੋਬਿੰਦ ਸਾਹਿਬ ਦੇ ਹਾਲੇ ਮੈਂ ਜੋ ਕਹਿੰਦਾ ਮੈਂ ਨਾ ਦਾਖਲ ਨਹੀਂ ਕੀਤੇ, ਨਾ ਕੋਈ ਬਿਆਨ ਦਿੱਤਾ। ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹਮਾਇਤ ਨਾਲ ਮੇਰੇ ਨਾਂ ਤੇ ਅਖਬਾਰ 'ਚ ਇੱਕ ਬਿਆਨ ਲੱਗਿਆ ਸੀ, ਬਲਕਿ ਮੈਂ ਦੂਜੇ ਦਿਨ ਉਹਨੂੰ ਕੰਡੈਮ ਕੀਤਾ।
ਤੁਹਾਡੇ ਕੋਲੇ ਅਖਬਾਰ ਦੀਆਂ ਕਟਿੰਗਾਂ ਨੇ। ਜੇ ਤੁਸੀਂ ਕਹਿੰਦੇ ਹੋ ਤੂੰ ਕਹਿੰਦਾ ਵੀ ਨਹੀਂ, ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੇ ਸਾਹਮਣੇ ਆ ਕੇ ਕਹਿ ਦੇ ਕਿ ਗੁਰੂ ਹਰਗੋਬਿੰਦ ਸਾਹਿਬ, ਮੈਂ ਬਿਲਕੁਲ ਸਮਰਥਨ ਨਹੀਂ ਕੀਤਾ।
ਮੈਂ
ਸਾਹਮਣੇ ਹੋ, ਸਾਹਮਣੇ ਹੋ।
ਮੈਂ ਥੋੜ੍ਹਾ ਥੋੜ੍ਹਾ ਦੱਸੀ ਜਾਵਾਂ। ਜਥੇਦਾਰ ਸਾਹਿਬ ਪੁੱਛ ਰਹੇ ਨੇ ਕਿ ਭਾਈ ਜੇ ਤਾਂ ਕੋਈ ਬਿਆਨ ਨਹੀਂ ਕੀਤਾ, ਜੇ ਤਾਂ ਕੋਈ ਸਮਰਥਨ ਨਹੀਂ ਕੀਤਾ, ਤੂੰ ਫਸੀਲ ਦੇ ਸਾਹਮਣੇ ਆ ਕੇ ਹਰਗੋਬਿੰਦ ਸਾਹਿਬ ਦੇ ਸਾਹਮਣੇ ਖੜ ਕੇ ਕਹਿ, ਤੂੰ ਸੰਗਤ ਦੇ ਸਾਹਮਣੇ ਖੜ ਕੇ। ਉਹ ਕਹਿ ਰਿਹਾ ਵੀ ਹਾਂ, ਮੈਂ ਬਿਲਕੁਲ ਕੋਈ ਇਹਦਾ ਸਮਰਥਨ ਨਹੀਂ ਕੀਤਾ, ਮੇਰਾ ਤਾਂ ਬਿਆਨ ਪਾਰਟੀ ਨੇ ਐਵੇਂ ਹੀ ਲਾ ਦਿੱਤਾ।
ਮੈਂ ਸਵਾਲ ਹੀ ਪੈਦਾ ਨਹੀਂ ਹੁੰਦਾ ਸਮਰਥਨ ਕਰਦਾ ਮੇਰਾ, ਬਲਕਿ ਬਿਆਨ ਲਾਤਾ ਸੀ। ਮੈਂ ਦੂਜੇ ਦਿਨ ਉਹਨੂੰ ਕਿਹਾ ਵੀ ਮੇਰਾ ਬਿਆਨ ਗਲਤ ਲਾਇਆ।
ਉਂਗਲ ਦੀ ਗੱਲ ਨਹੀਂ।
ਕਹਿੰਦਾ ਮੈਂ ਕਿਹਾ ਕਿ ਮੇਰਾ ਬਿਆਨ ਗਲਤ ਲਾਇਆ ਗਿਆ।
ਕਿਸੇ ਤਰ੍ਹਾਂ ਵੀ ਨਾ ਕਿਸੇ ਦਫ਼ਤਰ ਤੇ ਨਾ ਕੋਈ ਮੈਂ ਬਿਆਨ ਦਿੱਤਾ। ਮੇਰਾ ਇਹਨਾਂ ਦਫ਼ਤਰ ਵੱਲੋਂ ਬਿਆਨ ਲਾਤਾ, ਮੈਂ ਦੂਜੇ ਦਿਨ ਹੀ ਨੋਟਿਸ ਲਿਆ, ਬਲਕਿ ਉਹਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਮੈਂ ਉਹਦੀ ਹਿਮਾਇਤ ਕਰ ਦੂੰਗਾ।
ਕਹਿੰਦੇ ਸਵਾਲ ਹੀ ਪੈਦਾ ਨਹੀਂ ਹੁੰਦਾ ਮੈਂ ਹਮਾਇਤ ਕੀਤੀ ਹੈ।
ਡੇਰਾ ਮੁਖੀ ਨੂੰ ਮੁਆਫੀ, ਦੂਰ ਅੰਦੇਸ਼ੀ ਵਾਲਾ ਫੈਸਲਾ ਚੰਦੂਮਾਜਰਾ। ਆਹ ਬਿਆਨ ਹੈ ਤੁਹਾਡਾ।
ਇਹ ਹਲੇ 2 ਤਰੀਕ ਦੀ ਵੀਡੀਓ ਚੱਲ ਰਹੀ ਹੈ ਜਿਹੜੀ ਆ ਸਾਰੀ ਦੁਨੀਆ ਨੇ ਦੇਖੀ ਆ, ਅਗਲੀ ਵੀ ਨਾਲ ਹੀ ਆਊਗੀ ਹੁਣ।
ਭਾਈਚਾਰਕ ਸਾਂਝ ਨੂੰ ਮਜ਼ਬੂਤ
ਅਕਾਲ ਤਖਤ ਸਾਹਿਬ ਤੇ ਖੜ ਕੇ ਕਹਿੰਦਾ, ਮੈਂ ਕੋਈ ਇਹ ਬਿਆਨ ਆਪ ਨਹੀਂ ਸੀ ਦਿੱਤਾ। ਮੇਰਾ ਬਿਆਨ ਮੈਂ ਬਾਰ-ਬਾਰ ਕਹਿੰਦਾ ਸੀ ਡਾਕਟਰ ਵੱਲੋਂ ਮੈਂ, ਬਲਕਿ ਦੂਜੇ ਦਿਨ ਮੈਂ ਨੋਟਸ ਲਿਆ ਵੀ ਮੇਰਾ ਬਿਆਨ ਕਿਹਨੇ ਲਾਇਆ ਇੱਥੇ।
ਇਹ ਉਹ ਕਿੱਥੇ ਆ ਜਿਹੜਾ ਇਹਦੇ ਕੰਨਾਂ 'ਚ ਬਿਆਨ ਲੱਗੇ?
ਬਿਆਨ ਨਹੀਂ ਸੀ ਲਾਇਆ।
ਫਿਰ
ਬਿਆਨ ਨਹੀਂ ਸੀ ਲਾਇਆ ਮੈਂ ਇੱਥੇ ਨੋਟ
ਜਦੋਂ ਕਿਵੇਂ ਕਹਿ ਸਕਦਾ ਤੂੰ ਵੀ ਇਹ ਨਹੀਂ ਲੱਗਿਆ?
ਮੈਂ ਸਾਰਾ ਕੁਝ
ਝਿੰਜਰ ਸਾਹਿਬ ਇਹਦੇ ਵਿੱਚੋਂ ਖੰਡਨ ਦੀ ਬਿਆਨ ਦੀ ਗੱਲ ਕਰ ਰਹੇ।
ਮੈਂ ਇੱਕ ਮਿੰਟ, ਹੁਣ ਮੇਰੀ ਬੇਨਤੀ ਹੈ ਕਿ ਬੜਾ ਇਹ ਸੱਚ ਤੇ ਝੂਠ ਦਾ ਮਸਲਾ ਹੈ। ਚਲੋ ਮੈਂ ਤੁਹਾਨੂੰ ਅੱਗੇ ਕੱਢ ਕੇ, ਕਿਉਂਕਿ 6-7 ਮਿੰਟ ਦੀ ਵੀਡੀਓ ਹੈ, ਤੁਹਾਨੂੰ ਦਿਖਾਤਾ ਕਿ ਕਿਵੇਂ ਉਹਨਾਂ ਨੇ ਉੱਥੇ ਉਹ ਮੁੱਕਰ ਗਏ। ਪਰ ਜਿਹੜੀ ਵੀਡੀਓ ਹੁਣ ਮੈਂ ਦਿਖਾਉਣ ਲੱਗਿਆ, ਇਹ ਸਾਬਤ ਕਰੇਗੀ ਕਿ 2015 ਦੇ ਵਿੱਚ ਕਿਵੇਂ ਚੰਦੂਮਾਜਰਾ ਸਾਹਿਬ ਰਾਮ ਰਹੀਮ ਜੀ ਕਹਿ ਕੇ ਸੰਬੋਧਨ ਕਰ ਰਹੇ ਨੇ ਕਿ ਹਾਂ ਜੀ, ਉਹ ਤਾਂ ਕਹਿੰਦੇ ਕੋਈ ਗੱਲ ਹੀ ਨਹੀਂ, ਜੋ ਤਾਂ ਜੇ ਮਾਫ ਕਰਤੇ ਆ ਤਾਂ ਕੋਈ ਖਾਸ ਗੱਲ ਨਹੀਂ ਹੈਗੀ। ਆ ਸੁਣੋ ਹੁਣ।
ਲੱਗਿਆ ਮੈਂ ਗੁਰੂ ਦੀ ਹਾਜ਼ਰੀ 'ਚ ਕਹਿੰਦਾ, ਸੰਗਤ ਦੀ ਹਾਜ਼ਰੀ 'ਚ ਕਹਿੰਦਾ, ਮੈਂ ਬਿਲਕੁਲ ਉਸ ਦਿਨ ਇੱਥੇ ਨਹੀਂ ਸੀ।
ਉਹਦੇ ਔਰ ਹਰ ਸਿੱਖ ਤੋਂ ਇਹ ਤਵੱਕੋ ਵੀ ਕਰਦਾ ਵੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜਾ ਹੁਕਮ ਆ ਉਹਦੀ ਪਾਲਣਾ ਕਰੇ।
ਆ 2015 ਦੀ ਵੀਡੀਓ ਆ।
ਸਵਾਲ ਜਵਾਬ ਦੋਵੇਂ ਕਰੇ, ਉਹ ਤਾਂ ਮੇਰਾ ਖਿਲਾਫ ਜਵਾਬ ਦੋਵੇਂ ਮੁੱਢੋਂ ਖੋਤਾ ਜਾਇਆ ਗੱਲ ਹੁੰਦੀ ਆ। ਸੋ ਇਸ ਕਰਕੇ ਇਹ ਪਰੰਪਰਾ ਵੀ ਆ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕਾਂ ਦੇ ਸੋਚ ਵੀ ਹਮੇਸ਼ਾ ਇਹੀ ਆ ਕਿ ਜੋ ਫਰਮਾਨ ਆਏ ਉਹਨੂੰ ਲਾਗੂ ਕਰੋ। ਸ਼੍ਰੋਮਣੀ ਅਕਾਲੀ ਦਲ ਤਾਂ ਇਹਦੀ ਪਹਿਰੇਦਾਰੀ ਕਰਦਾ।
ਇੰਨੀ ਡਿਲੇ ਕਿਉਂ ਕੀਤੀ ਗਈ ਜੀ? ਸੇਮ ਸਪਸ਼ਟੀਕਰਨ 7 ਸਾਲ ਪਹਿਲਾਂ ਆਇਆ ਸੀ।
ਇਹ ਕਹਿਣਾ ਜਾਣੀ ਸਰਾਸਰ ਗਲਤ ਆ ਜਿਹੜੇ ਕਹਿੰਦੇ ਨੇ ਇਹਦੇ ਤੋਂ ਵੀ ਰਾਜਸੀ ਲਾਹਾ ਲੈਣ ਲਈ ਜਾਂ 2017 ਦੀ ਇਲੈਕਸ਼ਨ ਨੂੰ ਮੁੱਖ ਰੱਖ ਕੇ ਫੈਸਲਾ ਕਰਾਇਆ ਗਿਆ ਜਾਂ ਲਿਆ ਗਿਆ, ਇਹ ਸਰਾਸਰ ਗਲਤ ਆ। ਕਿਉਂਕਿ ਜਦੋਂ ਇਹ ਰਾਮ ਰਹੀਮ ਰਹੀਮ ਜੀ ਨੂੰ ਪੰਥ ਚੋਂ ਛੇਕਿਆ
ਕਹਿੰਦਾ ਜਦੋਂ ਰਾਮ ਰਹੀਮ ਜੀ ਨੂੰ ਪੰਥ ਚੋਂ ਛੇਕਿਆ ਗਿਆ। ਸੁਣ ਲਓ, ਮਤਲਬ ਇਹ ਫਸੀਲ ਤੇ ਖੜ ਕੇ ਉੱਥੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਕਰਕੇ ਕਹਿੰਦੇ ਨੇ, ਕਹਿੰਦੇ ਕਿ ਮੈਂ ਕੋਈ ਸਪੋਰਟ ਨਹੀਂ ਕੀਤੀ ਰਾਮ ਰਹੀਮ ਦੀ, ਮੈਂ ਕੋਈ ਉੱਥੇ ਮਤਲਬ ਉਹਦੇ ਹੱਕ 'ਚ ਮਤਲਬ ਗੱਲ ਨਹੀਂ ਕੀਤੀ। ਮਤਲਬ ਉਰੇ ਕਹਿ ਰਹੇ ਨੇ, ਕਹਿੰਦੇ ਜਦੋਂ ਰਾਮ ਰਹੀਮ ਜੀ ਨੂੰ ਮਤਲਬ ਛੇਕਿਆ ਗਿਆ।
ਸੀ ਜਾਂ ਉਹਦੇ ਪੈਰੋਕਾਰਾਂ ਨਾਲ ਸਾਂਝ ਪਾਉਣ ਤੋਂ ਰੋਕਿਆ ਸੀ ਸਿੱਖ ਸੰਪਰਦਾ ਨੂੰ, ਲੋਕਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਦੋਂ ਵੀ ਬਥੇਰੀਆਂ ਚੋਣਾਂ ਸੀ, ਜਦ ਤੋਂ ਤਾਂ ਅਸੈਂਬਲੀ ਚੋਣਾਂ ਵੀ ਆਈਆਂ, ਪਾਰਲੀਮੈਂਟ ਦੀਆਂ ਚੋਣਾਂ ਵੀ ਦੋ ਵਾਲੀਆਂ, ਤੇ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਰਾਜਸੀ ਲਾਹਾ ਲੈਣ ਲਈ ਨਹੀਂ ਇਹ ਸੋਚਿਆ। ਉਦੋਂ ਵੋਟਾਂ ਦੀ ਪਰਵਾਹ ਕੀਤੇ ਬਿਨਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪਾਲਣਾ ਕੀਤੀ ਉਦੋਂ ਵੀ। ਹੁਣ ਵੀ ਜਿਹੜੀ ਗੱਲ ਆ, ਹੁਣ ਕੋਈ ਇਹਦੇ ਚ ਰਾਜਸੀ ਲਾਹਾ ਲੈਣ ਵਾਲੀ ਗੱਲ ਨਹੀਂ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਜੋ ਉਹਨਾਂ ਦੀ ਸੰਤੁਸ਼ਟੀ ਹੋਈ ਆ ਸਪਸ਼ਟੀਕਰਨ ਤੋਂ ਬਾਅਦ, ਮੈਂ ਸਮਝਦਾ ਉਹਦੇ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ, ਸਾਨੂੰ ਉਹ ਮਨਜ਼ੂਰ ਆ। ਕਈ ਕਹਿੰਦੇ ਨੇ ਜੀ ਵੀ ਉੱਥੇ ਜਾ ਕੇ ਰਵਾਇਤ ਰਹੀ ਆ ਹੁਣ ਤੱਕ ਵੀ ਬੰਦਾ ਜਾ ਕੇ ਪੇਸ਼ ਕਰੇ। ਨਵੇਂ ਸਾਧਨ ਆ ਗਏ, ਨਵੇਂ ਤਰੀਕਿਆਂ ਆ ਗਈਆਂ, ਮਤਲਬ ਮੀਡੀਆ ਹੁਣ ਵੀਡੀਓ ਗ੍ਰਾਫੀ ਕਰਕੇ ਕਿਸੇ ਦੀ ਸਟੇਟਮੈਂਟ ਨੂੰ ਉੱਥੇ।
ਧੱਕਾ ਮਾਰਤਾ ਉਧਰ ਤੂੰ ਮਾਰੀ ਜਾ।
ਮੰਨਿਆ
ਕਹਿੰਦੇ ਜੀ ਹੁਣ ਤਾਂ ਵੀਡੀਓਗ੍ਰਾਫੀ ਆ ਗਈ, ਬਹੁਤ ਕੁਝ ਆ ਗਿਆ, ਨਵੀਂ ਤਕਨੀਕ ਆ ਗਈ, ਹੁਣ ਆਉਣ ਦੀ ਲੋੜ ਨਹੀਂ, ਹੁਣ ਤਾਂ ਐਦਾਂ ਹੀ ਮਾਫੀ ਆ। ਮਤਲਬ ਦਿਖਾਉਣ ਦਾ ਕਾਰਨ ਇਹ ਹੈ ਕਿ ਉਦਣ ਸ਼੍ਰੀ ਅਕਾਲ, ਤੁਸੀਂ ਕਹਿੰਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਤਾਂ ਸਾਰੇ ਹੁਕਮ ਮੰਨ ਲਏ ਬਿਨਾਂ ਤਕਰੀਰ ਤੋਂ, ਬਿਨਾਂ ਕਿਸੇ ਗੱਲ ਤੋਂ, ਪਰ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਐਡਾ ਵੱਡਾ ਝੂਠ ਬੋਲ ਕੇ ਆਏ ਹੋ। ਇਹ ਸਾਰੀ ਦੁਨੀਆ ਦੇ ਵਿੱਚ ਇਹ ਦਿਖਣਾ, ਇਹ ਵੀਡੀਓ ਨੇ ਹੁਣ ਤੁਹਾਡੀ ਨੇ ਵਾਇਰਲ ਹੋਣਾ ਹੈ ਕਿ ਕਿਵੇਂ ਮਤਲਬ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਝੂਠ ਬੋਲ ਕੇ ਆਏ ਹੋ। ਥੋੜੀ ਜਿਹੀ ਰਹਿ ਗਈ, ਹੋਰ ਸੁਣ ਲਓ ਹੁਣ।
ਜਾਂਦਾ। ਹੁਣ ਤਾਂ ਅਦਾਲਤਾਂ ਦੇ ਵਿੱਚ ਬਲਕਿ ਵਿਟਨੈਸ ਜਿਹੜਾ ਉਹ ਵੀਡੀਓ ਕਾਨਫਰੰਸ ਨਹੀਂ ਪ੍ਰਵਾਨ ਕਰਦੀਆਂ ਅਦਾਲਤਾਂ।
ਕਈ ਬੰਦੇ ਗਏ ਵੀ ਤਾਂ ਵੀ ਮਾਫੀ।
ਕਹਿੰਦੇ ਅਕਾਲ ਤਖਤ ਸਾਹਿਬ, ਕਹਿੰਦੇ ਹੁਣ ਤਾਂ ਅਦਾਲਤ ਦੇ ਵਿੱਚ ਵੀਡੀਓਗ੍ਰਾਫੀ ਚੱਲ ਜਾਂਦੀ ਹੈ, ਹੁਣ ਤਾਂ ਉੱਥੇ ਵੀ ਕੋਈ ਜਾਣਾ ਜ਼ਰੂਰੀ ਨਹੀਂ ਹੈਗਾ, ਹੁਣ ਤਾਂ ਵੀ ਜਿਹੜਾ ਮਾਫ।